ਹਰਿਆਣਾ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਜੀ ਨੌਜਵਾਨਾਂ ਦੇ ਪਾਸਪੋਰਟ ਰੱਦ ਕੀਤੇ ਜਾਣੇ ਨੇ, ਐਮਬੈਸੀ 'ਚ ਰਿਪੋਰਟਾਂ ਭੇਜਤੀਆਂ ਨੇ, ਕਾਰਵਾਈ ਕੀਤੀ ਜਾਣੀ ਹੈ।
ਹਰਿਆਣਾ ਸਰਕਾਰ ਦੇ ਪੈਰਾਂ ਥੱਲੇ ਅੱਗ ਬਾਲ ਦਿਆਂਗੇ। ਹਰਿਆਣਾ ਸਰਕਾਰ ਕੋਲੇ ਕੋਈ ਹੱਲ ਨਹੀਂ ਛੱਡਾਂਗੇ। ਹਰਿਆਣੇ ਸਰਕਾਰ ਨੇ ਜਿੰਨਾ ਧੱਕਾ ਕਰਨਾ ਸੀ ਕਰ ਲਿਆ। ਅਸੀਂ ਹਰਿਆਣੇ ਵਾਸਤੇ ਵੀ, ਪੰਜਾਬ ਵਾਸਤੇ ਕੋਈ ਇਹੋ ਜਿਹੀ ਕਾਲ ਦਿਆਂਗੇ ਜਿਹੜੇ ਲੋਕ ਉਹ ਵੱਡੀ ਗਿਣਤੀ 'ਚ ਬਾਹਰ ਨਿਕਲਣ। ਇਹ ਖੱਟਰ ਸਰਕਾਰ ਦਾ ਭੁਲੇਖਾ ਵਾ, ਕਿੰਨੇ ਦਿਨ ਦਬਾ ਕੇ ਰੱਖ ਲੂਗੀ, ਕਿੰਨੇ ਦਿਨ ਪੈਰਾਮਿਲਟਰੀ ਫੋਰਸ ਲਾ ਕੇ ਰੱਖ ਲੂ ਪਿੰਡਾਂ 'ਚ, ਕੀ ਪੱਕੀਆਂ ਚੌਂਕੀਆਂ ਬਣਾਊਗੀ ਪਿੰਡਾਂ 'ਚ? ਘੋਲ ਅੱਗੇ ਜਾਊਗਾ, ਘੋਲ ਪਿੱਛੇ ਨਹੀਂ ਜਾਂਦਾ। ਹੁਣ ਸਾਡੇ ਕੇਡਰ ਨੂੰ ਤਾਂ ਇੱਥੇ ਬੈਠੇ ਨੂੰ ਦਿਸਦਾ ਨਾ ਕਿੰਨੀਆਂ ਟਰਾਲੀਆਂ ਸਾਡੀਆਂ। ਫਿਰ ਸਾਨੂੰ ਕੋਈ ਕਵੇ ਤੁਹਾਡੀ ਇੱਕ ਵੀ ਨਹੀਂ, ਤੁਹਾਡੀਆਂ ਪੰਜ ਆ, ਤੁਹਾਡੀਆਂ ਦੋ, ਇਹਦੇ ਨਾਲ ਕੋਈ ਬੜਾ ਫਰਕ ਨਹੀਂ ਪੈਂਦਾ। ਪਰ ਇਹ ਜਿਹੜੀ ਅੰਨੀ ਵਿਰੋਧਤਾ ਵਾ, ਇਹ ਅੰਨੀ ਵਿਰੋਧਤਾ ਇਹ ਸਟੇਟ ਦੇ ਹੱਕ 'ਚ ਭੁਗਤ ਰਹੀ ਆ। ਉਹ ਬੰਦੇ ਦਾ ਪਿਛਲਾ ਰਿਕਾਰਡ ਵੀ ਇਹੋ ਜਿਹਾ ਹੀ ਆ, ਉਹ ਤੇ ਲੱਗਾ ਹੋਇਆ ਮਾਰਕ ਆ ਇੱਕ ਵੀ ਇਹ ਸਟੇਟ ਦਾ ਹੀ ਆ। ਹੁਣ ਵੀ ਉਹ ਉਸੇ ਦੇ ਹੱਕ 'ਚ ਭੁਗਤ ਰਿਹਾ ਵਾ। ਉਹਨੇ ਕਿਹਾ ਵਾ ਵੀ ਪੰਧੇਰ ਨੇ ਜਾਂ ਫੂਲ ਹੁਣਾਂ ਨੇ ਜਿਹੜੀ ਕੋਈ ਅਧਿਕਾਰਤ ਕਮੇਟੀ ਸੀਗੀ ਐਸਕੇਐਮ ਦੀ, ਉਹਦੇ ਨਾਲ ਤਾਂ ਕੋਈ ਮੀਟਿੰਗ ਹੀ ਨਹੀਂ ਕੀਤੀ। ਹੁਣ ਉਹਨੂੰ ਬੇਵਕੂਫ ਨੂੰ ਇਹ ਨਹੀਂ ਪਤਾਗਾ ਵੀ ਕੁਲਵੰਤ ਸੰਧੂ, ਲੱਖੋਵਾਲ ਸਾਹਿਬ ਤੇ ਮਨਜੀਤ ਰਾਏ, ਇਹ ਕਮੇਟੀ ਦਾ ਗੱਲ ਕਰਨ ਵਾਸਤੇ ਬਣਾਈ ਸੀ ਤੇ ਇਹਦੇ ਨਾਲ ਅਸੀਂ ਦੋ ਮੀਟਿੰਗਾਂ ਕੀਤੀਆਂ। ਹੁਣ ਬਿਨਾਂ ਤੱਥਾਂ ਤੋਂ, ਬਿਨਾਂ ਕਿਸੇ ਸੱਚਾਈ ਦੇ ਪਤਾ ਹੋਣ ਅੰਨਾ ਵਿਰੋਧ ਕਰੀ ਜਾਣਾ, ਇਹ ਨਾ ਪੰਜਾਬ ਦੇ ਹੱਕ 'ਚ ਆ, ਨਾ ਕਿਸਾਨ ਜਥੇਬੰਦੀਆਂ ਦੇ ਹੱਕ 'ਚ ਆ, ਨਾ ਸੰਘਰਸ਼ ਦੇ ਹੱਕ 'ਚ ਆ।
ਕਿਸਾਨੀ ਅੰਦੋਲਨ ਚੱਲ ਰਿਹਾ, ਅਸੀਂ ਸ਼ੰਭੂ ਤੇ ਮੌਜੂਦ ਹਾਂ। ਕਿਸਾਨ ਨੇ ਜਿਹੜੇ 17 ਦਿਨਾਂ ਤੋਂ ਬਾਰਡਰਾਂ ਤੇ ਡਟੇ ਹੋਏ ਨੇ ਆਪਣੀ ਹੱਕੀ ਮੰਗਾਂ ਮਨਵਾਉਣ ਦੇ ਲਈ। ਅੱਜ ਕੋਈ ਵੱਡਾ ਫੈਸਲਾ ਇਹ ਆ ਸਕਦਾ ਹੈ। ਕਿਸਾਨ ਜਥੇਬੰਦੀਆਂ ਵੱਲੋਂ ਕਈ ਦਿਨਾਂ ਤੋਂ ਮੀਟਿੰਗ ਚੱਲ ਰਹੀ ਆ। ਫਿਲਹਾਲ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਜਾਣਾ ਹੈ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਪ੍ਰਧਾਨ ਸਾਹਿਬ ਨੇ ਬਲਦੇਵ ਸਿੰਘ ਜੀਰਾ ਜੀ। ਹਾਂਜੀ ਜੀਰਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ 17 ਦਿਨ ਹੋ ਗਏ ਨੇ, ਕਿਸਾਨ ਡਟੇ ਹੋਏ ਨੇ ਸਰਕਾਰ ਦੀਆਂ ਨੀਤੀਆਂ ਨੂੰ?
ਦੇਖੋ, ਸਰਕਾਰ ਦੀਆਂ ਨੀਤੀਆਂ ਦੇ ਬਾਰੇ ਤਾਂ ਆਪਣਾ ਨੂੰ ਭੁਲੇਖਾ 13 ਤਰੀਕ ਨੂੰ ਹੀ ਆਪਾਂ ਨੂੰ ਸਾਫ਼ ਹੋ ਗਈ ਸੀ ਗੱਲ। ਜਦੋਂ 13 ਤਰੀਕ ਨੂੰ ਐਡੇ ਵੱਡੇ ਪੱਧਰ ਤੇ ਸ਼ੈਲਿੰਗ ਹੋਈ, ਆਪਣੇ 100 ਬੰਦਾ ਪਹਿਲੇ ਦਿਨ ਜ਼ਖਮੀ ਹੋ ਗਿਆ, ਸਰਕਾਰ ਦੀਆਂ ਨੀਤੀਆਂ ਤਾਂ ਆਪਾਂ ਨੂੰ ਉਸੇ ਦਿਨ ਸਾਫ਼ ਹੋ ਗਈਆਂ ਸੀ। ਹੁਣ ਤਾਂ ਅਗਲੀ ਗੱਲ ਆ, ਹੁਣ ਸਾਡਾ ਸਿਦਕ ਪਰਖਿਆ ਜਾਣਾ ਵਾ, ਸਾਡਾ ਸਿਰੜ ਪਰਖਿਆ ਜਾਣਾ ਵਾ। ਪੰਜਾਬ ਤੇ ਹਰਿਆਣੇ ਦੇ ਲੋਕ ਜਿਸ ਤਰ੍ਹਾਂ ਡਟੇ ਹੋਏ ਆ, ਰੋਜ਼ ਅੰਦੋਲਨ ਵੱਧ ਰਿਹਾ। ਪਹਿਲਾਂ ਕਹਿੰਦੇ ਸੀ ਹਰਿਆਣੇ ਦੇ ਵਿੱਚ ਅਸੀਂ ਘਰੋਂ ਬਾਹਰ ਨਿਕਲਣ ਦੇਣਾ, ਅੱਜ 6-7 ਥਾਵਾਂ ਤੇ ਹਰਿਆਣੇ ਧਰਨੇ ਚੱਲ ਪਏ। ਇੱਥੇ ਮੱਧ ਪ੍ਰਦੇਸ਼ ਚੋਂ, ਯੂਪੀ ਚੋਂ ਇੱਥੇ ਲੋਕਾਂ ਨੂੰ ਆਉਣ ਦਿੱਤਾ ਨਹੀਂ ਜਾ ਰਿਹਾ ਸੀ, ਉਹ ਲੋਕ ਸਾਡੇ ਕੋਲੇ ਆ ਕੇ ਬੈਠ ਗਏ ਕੱਲ। ਸੋ ਸਰਕਾਰ ਦੀਆਂ ਨੀਤੀਆਂ ਜਿਹੋ ਜਿਹੀਆਂ ਮਰਜ਼ੀ ਹੋਣ, ਅੰਦੋਲਨ ਸਾਡਾ ਲਗਾਤਾਰ ਵੱਧ ਰਿਹਾ ਵਾ।
ਅੱਗੇ ਦੀ ਰਣਨੀਤੀ ਕੀ ਆ? ਫਿਲਹਾਲ ਅੱਜ ਦਾ ਕਿਹਾ ਗਿਆ ਸੀ ਅੱਜ ਕੋਈ ਵੱਡੇ ਫੈਸਲੇ ਲਿੱਤੇ ਜਾਣਗੇ, ਉਹਦੇ ਤੇ ਕੋਈ ਵਿਚਾਰ ਚਰਚਾ ਕੋਈ ਦੱਸਣਾ ਚਾਹੁੰਦੇ ਹੋ ਜਾਂ ਉਹ ਪ੍ਰੈਸ ਕਾਨਫਰੰਸ ਦੇ ਵਿੱਚ?
ਨਹੀਂ, ਅੱਜ ਇਹ ਕੋਈ ਗੱਲ ਨਹੀਂ, ਅੱਜ ਕਰਨਾ ਸੀ ਆਪਾਂ, ਅਗਲਾ ਐਲਾਨ ਕਰਨਾ ਸੀ। ਰਾਤ ਸਰਕਾਰ ਨਾਲ ਸਮਝੌਤਾ ਹੋ ਗਿਆ ਔਰ ਸ਼ੁਭਕਰਨ ਦੇ ਮਸਲੇ ਤੇ ਉਹਨਾਂ ਨੇ FIR ਕਰਤੀ ਪੰਜਾਬ ਸਰਕਾਰ ਨਾਲ, ਤੇ ਰਾਤ ਹੁਣ ਪੋਸਟਮਾਰਟਮ ਕਰਾਇਆ ਉਹਦਾ, ਸਵੇਰ ਹੁਣ ਉਹਦੀ ਲਾਸ਼ ਖਨੌਰੀ ਲੈ ਕੇ ਜਾਣੀ ਸੀ, ਫਿਰ ਉਹਦੇ ਬੱਲੋ ਪਿੰਡ ਲੈ ਕੇ ਜਾਣੀ, ਸੰਸਕਾਰ ਕਰਨਾ ਸੀ। ਸੋ ਲੀਡਰਸ਼ਿਪ ਦਾ ਬਹੁਤ ਵੱਡਾ ਹਿੱਸਾ ਉਧਰ ਗਿਆ ਵਾ, ਕਿਉਂਕਿ ਉਹ ਮੌਤ ਸਾਡੇ ਵਾਸਤੇ ਪਰਬ ਤੋਂ ਭਾਰੀ ਮੌਤ ਆ ਇੱਕ ਨੌਜਵਾਨ ਦੀ। ਫਿਰ ਲੀਡਰਸ਼ਿਪ ਦਾ ਉੱਥੇ ਮੌਜੂਦ ਰਹਿਣਾ ਬਹੁਤ ਜ਼ਰੂਰੀ ਸੀਗਾ। ਜੇ ਤਾਂ ਉੱਥੋਂ ਟਾਈਮ ਨਾਲ ਆ ਗਏ ਅੱਜ ਸ਼ਾਮ ਤਾਈਂ, ਫਿਰ ਸ਼ਾਮ ਨੂੰ ਪ੍ਰੈਸ ਕਾਨਫਰੰਸ ਕਰਕੇ ਕੋਈ ਅਗਲਾ ਐਲਾਨ ਕਰਾਂਗੇ, ਨਹੀਂ ਤਾਂ ਕੱਲ੍ਹ ਨੂੰ ਸਵੇਰ ਵਾਲੀ ਪ੍ਰੈਸ ਕਾਨਫਰੰਸ ਵਿੱਚ ਹੋ ਜਾਊਗਾ ਐਲਾਨ, ਕੋਈ ਰੌਲਾ ਨਹੀਂਗਾ। ਘੋਲ ਅੱਗੇ ਜਾਊਗਾ, ਘੋਲ ਪਿੱਛੇ ਨਹੀਂ ਜਾਂਦਾ।
ਜੀ ਜੀ, ਧੰਨਵਾਦ ਜੀ। ਤੇ ਹਰਿਆਣਾ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਜੀ ਨੌਜਵਾਨਾਂ ਦੇ ਪਾਸਪੋਰਟ ਰੱਦ ਕੀਤੇ ਜਾਣੇ ਨੇ, ਐਮਬੈਸੀ ਚ ਰਿਪੋਰਟਾਂ ਭੇਜਤੀਆਂ ਨੇ, ਕਾਰਵਾਈ ਕੀਤੀ ਜਾਣੀ ਹੈ, ਇਦਾਂ ਦਾ ਐਲਾਨ ਆ ਜਿਹੜਾ ਰਾਤ ਤੋਂ ਖਬਰਾਂ ਚੱਲ ਰਹੀਆਂ ਨੇ।
ਹਰਿਆਣਾ ਸਰਕਾਰ ਦੇ ਪੈਰਾਂ ਥੱਲੇ ਅੱਗ ਬਾਲ ਦਿਆਂਗੇ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਐਲਾਨ ਦੇ ਵਿੱਚ ਹੀ ਤੁਸੀਂ ਦੇਖ ਲਿਆ ਜੇ। ਹਰਿਆਣਾ ਸਰਕਾਰ ਕੋਲੇ ਕੋਈ ਹੱਲ ਨਹੀਂ ਛੱਡਾਂਗੇ। ਹਰਿਆਣਾ ਸਰਕਾਰ ਨੇ ਜਿੰਨਾ ਧੱਕਾ ਕਰਨਾ ਸੀ ਕਰ ਲਿਆ। ਹਰਿਆਣੇ ਦੇ ਲੋਕ ਸਿਰਫ ਉਡੀਕ ਰਹੇ ਆ ਲੀਡਰਸ਼ਿਪ ਨੂੰ, ਸਾਡੀ ਇੱਥੋਂ ਦਿੱਤੀ ਹੋਈ ਕਾਲ ਨੂੰ। ਅਸੀਂ ਹਰਿਆਣੇ ਵਾਸਤੇ ਵੀ, ਪੰਜਾਬ ਵਾਸਤੇ ਕੋਈ ਇਹੋ ਜਿਹੀ ਕਾਲ ਦਿਆਂਗੇ ਜਿਹੜੇ ਲੋਕ ਉਹ ਵੱਡੀ ਗਿਣਤੀ 'ਚ ਬਾਹਰ ਨਿਕਲਣ, ਬਾਹਰ ਨਿਕਲ ਕੇ ਸਰਕਾਰ ਦਾ ਵਿਰੋਧ ਕਰਨ। ਇਹ ਖੱਟਰ ਸਰਕਾਰ ਦਾ ਭੁਲੇਖਾ ਵਾ, ਕਿੰਨੇ ਦਿਨ ਦਬਾ ਕੇ ਰੱਖ ਲੂਗੀ, ਕਿੰਨੇ ਦਿਨ ਪੈਰਾਮਿਲਟਰੀ ਫੋਰਸ ਲਾ ਕੇ ਰੱਖ ਲੂ ਪਿੰਡਾਂ 'ਚ, ਕੀ ਪੱਕੀਆਂ ਚੌਂਕੀਆਂ ਬਣਾਊਗੀ ਪਿੰਡਾਂ 'ਚ? ਅਸਲ ਵਿੱਚ ਗੱਲ ਕੀ ਆ ਵੀ ਇੱਧਰ ਹਰਿਆਣੇ ਦੇ ਵੱਡੀ ਗਿਣਤੀ ਲੀਡਰਸ਼ਿਪ ਜਿਹੜੀ ਉਹ ਇਸ ਮੋਰਚੇ ਤੇ ਬੈਠੀ ਆ। ਜਿੱਦਣ ਅਸੀਂ ਫੈਸਲਾ ਕਰ ਲਿਆ ਵੀ ਉਹ ਜਿੰਨੀ ਆਪਣੀ ਲੀਡਰਸ਼ਿਪ ਆ ਹਰਿਆਣੇ 'ਚ ਭੇਜਣੀ ਆ, ਤੇ ਲੋਕ ਬਾਹਰ ਨਿਕਲਣਗੇ ਤੇ ਲੜਨਗੇ ਵੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ 'ਚ ਵੀ ਜਿਵੇਂ ਅੰਦੋਲਨ ਵਧਿਆ ਵਾ, ਪੰਜਾਬ ਦਾ ਕੋਈ ਜ਼ਿਲ੍ਹਾ ਜਿੱਥੇ ਜਿਹੜੇ ਪਿੰਡਾਂ 'ਚ ਸਾਡੀ ਜਥੇਬੰਦੀ ਨਹੀਂ ਵੀ ਸੀ, ਉਹ ਵੀ ਮੁੰਡੇ ਆ ਰਹੇ ਆ, ਆਪਦੀ ਆਪ ਆ ਰਹੇ ਆ, ਪਰਿਵਾਰ ਆ ਰਹੇ ਆ, ਹੁਣ ਔਰਤਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ। ਇਸੇ ਤਰ੍ਹਾਂ ਹਰਿਆਣੇ ਦੇ ਵਿੱਚ ਦੇਖਿਆ ਜੇ ਤੁਸੀਂ, ਆਉਣ ਵਾਲੇ ਹਫ਼ਤੇ ਦੇ ਵਿੱਚ ਵਿੱਚ ਹਰਿਆਣੇ ਦਾ ਅੰਦੋਲਨ ਜਿਹੜਾ ਪੰਜਾਬ ਦੇ ਬਰਾਬਰ ਆ ਜਾਊਗਾ।
ਫੇਸਬੁੱਕ ਕੀ ਵਿਦਵਾਨ ਨੇ ਜੀ, ਬਹੁਤ ਚਰਚਾਵਾਂ ਚੱਲ ਰਹੀਆਂ ਨੇ, ਤੁਸੀਂ ਵੀ ਦੇਖਦੇ ਹੋਵੋਗੇ। ਉਹ ਕਹਿੰਦੇ ਜੀ ਅੰਦੋਲਨ ਤਾਂ ਬਸ ਹੁਣ ਫੇਲ ਹੋ ਗਿਆ, ਇਹ ਹੋ ਗਿਆ, ਇਦਾਂ ਦੇ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ ਬਹੁਤ ਸਾਰੇ ਵਿਦਵਾਨਾਂ ਵੱਲੋਂ। ਬਹੁਤ ਸਾਰੇ ਆਗੂਆਂ ਦੀ ਟਰਾਲੀਆਂ ਤੇ ਵੀ ਸਵਾਲ ਕੀਤੇ ਜਾ ਰਹੇ ਨੇ। ਉਹ ਵਿਦਵਾਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਫੇਸਬੁੱਕ ਤੇ ਬੈਠ ਕੇ ਉੱਥੇ ਹੀ ਗੱਲਾਂ ਕਰਦੇ ਨੇ, ਅੰਦੋਲਨਾਂ 'ਚ ਆ ਕੇ ਪਤਾ ਲੱਗਦਾ ਜੀ ਕੀ ਆ, ਉਹਨਾਂ ਨੂੰ ਕੀ ਕਹੇਂਗੇ?
ਦੇਖੋ, ਆਲੋਚਨਾ ਹੋਣੀ ਚਾਹੀਦੀ ਹੈ, ਠੀਕ ਆ। ਜਿਹੜੀ ਕੋਈ ਸਾਰਥਕ ਆਲੋਚਨਾ ਵਾ, ਅਸੀਂ ਉਹ ਸੁਣਦੇ ਵੀ ਆ, ਅਸੀਂ ਉਹਨਾਂ ਬੰਦਿਆਂ ਦੀ ਕਦਰ ਵੀ ਕਰਦੇ ਹਾਂ ਜਿਹੜੇ ਕੋਈ ਸਾਰਥਕ ਆਲੋਚਨਾ ਕਰਦੇ ਆ। ਅਸੀਂ ਜੇ ਕੋਈ ਸਾਨੂੰ ਲੱਗਦਾ ਵਾ ਵੀ ਸਾਡੀ ਆਲੋਚਨਾ ਕਰਨ ਵਾਲਾ ਸਹੀ ਬੋਲ ਰਿਹਾ ਵਾ, ਅਸੀਂ ਉਹ ਆਪਦੀਆਂ ਗਲਤੀਆਂ ਸੁਧਾਰਨ ਦੀ ਕੋਸ਼ਿਸ਼ ਵੀ ਕਰਦੇ ਆ। ਇਹ ਤਾਂ ਹੁੰਦੀ ਹੈ ਸਾਰਥਕ ਆਲੋਚਨਾ। ਇੱਕ ਹੁੰਦੀ ਹੈ ਸਿਰਫ ਚਿੱਕੜ ਸੁੱਟਣਾ।
ਦਿੱਲੀ ਵੇਲੇ ਵੀ ਜਿਹੜੇ ਬੰਦਿਆਂ ਨੇ ਸਾਡੇ ਚਿੱਕੜ ਸੁੱਟਿਆ, ਮੈਂ ਤੁਹਾਨੂੰ ਚੱਲਣਾ ਨਹੀਂ ਇਸ ਵੇਲੇ ਨੈੱਟ ਜਾ, ਆਹ ਇੱਕ ਪੋਸਟਰ ਸਾਡੇ ਨਾਂ ਤੇ ਇੱਕ ਪੋਸਟਰ ਬਣਾ ਕੇ 26 ਜਨਵਰੀ ਨੂੰ ਇੱਕ ਖਾਸ ਧਿਰ ਨੇ, ਪੰਜਾਬ ਦੀ ਖਾਸ ਧਿਰ ਨੇ ਜਾਰੀ ਕਰਤਾ ਸੀ ਵੀ ਅਸੀਂ ਜਾਵਾਂਗੇ ਤੇ ਸੰਸਦ 'ਚ ਵੜਾਂਗੇ। ਜਿਹੜਾ ਅੱਜ ਬੋਲ ਰਿਹਾ ਵਾ, ਵੱਡੀਆਂ ਦਲੀਲਾਂ ਦੇ ਕੇ ਟਰਾਲੀਆਂ ਤੇ ਟਿੱਪਣੀ ਕਰ ਰਿਹਾ, ਇਹਨੇ ਅੰਨ੍ਹੇ ਵਾਂਗੂ ਉਹ ਅੱਗੇ ਸ਼ੇਅਰ ਕੀਤਾ ਤੇ ਬੋਲਿਆ ਸਾਡੇ ਖਿਲਾਫ। ਪਰ ਉਹ ਕੀ ਹੋਇਆ, ਉਸ ਤੋਂ ਬਾਅਦ ਇਹ ਐਸਕੇਐਮ ਦੀ ਮੀਟਿੰਗ 'ਚ ਪਤਾ ਲੱਗ ਗਿਆ ਵੀ ਇਹ ਸਾਡੇ ਨਾਂ ਤੇ ਕਿਸੇ ਨੇ ਫੇਕ ਪਾਤਾ। ਫੈਸਲਾ ਵੀ ਹੋ ਗਿਆ ਐਸਕੇਐਮ ਦੀ ਮੀਟਿੰਗ ਦੇ ਵਿੱਚ ਵੀ ਬਾਈ ਇਹ ਕੋਈ ਪੋਸਟਰ ਇਹਨਾਂ ਦਾ ਨਹੀਂ, ਸਾਨੂੰ ਪਤਾ ਸੀ ਕਿਹੜੀ ਧਿਰ ਦਾ ਉਹ। ਚਲੋ ਉਹ ਧਿਰ ਦੇ ਉਦੋਂ ਭਾਰੂ ਸੀ, ਇੱਕ ਗੁੱਟ ਬਣਿਆ ਹੋਇਆ ਸੀ ਐਸਕੇਐਮ 'ਚ, ਉਸ ਧਿਰ ਤੇ ਵੀ ਕੋਈ ਕਾਰਵਾਈ ਨਹੀਂ ਹੋਈ ਜਿਨ੍ਹਾਂ ਨੇ ਸਾਡੇ ਖਿਲਾਫ ਪਾਇਆ ਸੀ। ਪਰ ਜਿਹੜਾ ਆਲੋਚਨਾ ਕਰਨ ਵਾਲਾ ਸੀ ਉਹਨੂੰ ਦੰਦਲ ਪੈ ਗਈ, ਮੁੜ ਕੇ ਕੁਝ ਨਹੀਂ ਬੋਲਿਆ। ਇਸੇ ਤਰ੍ਹਾਂ ਜੀਰੇ ਮੋਰਚੇ ਤੇ ਫੂਲ ਸਾਹਿਬ ਨੇ ਐਲਾਨ ਕੀਤਾ। ਐਲਾਨ ਪਹਿਲਾਂ ਸਰਪੰਚ ਸਾਹਿਬ ਨੇ ਕੀਤਾ ਸੀ, ਗੁਰਮੇਲ ਸਿੰਘ ਨੇ, ਉਹਨੇ ਐਲਾਨ ਕੀਤਾ ਸੀ ਤੇ ਲੋਕ ਆਂਦੇ ਵੀ ਸਰਪੰਚ ਨਵਾਂ ਬੋਲਣ ਲੱਗਾ ਵਾ, ਗੱਲ ਨਹੀਂ ਬਣੀ। ਉਹਨਾਂ ਨੇ ਉਠਾਇਆ ਸਰਪੰਚ ਉਹਨਾਂ ਨੇ, ਫੂਲ ਸਾਹਿਬ ਵੀ ਤੁਸੀਂ ਨਾ ਚੰਗੀ ਤਰ੍ਹਾਂ ਇਹਦਾ ਐਲਾਨ ਕਰ ਦਿਓ। ਫੂਲ ਸਾਹਿਬ ਨੇ ਕਰਤਾ। ਅਗਲੇ ਦਿਨ ਉਸੇ ਵਿਦਵਾਨ ਨੇ ਐਡੀ ਲੰਮੀ ਪੋਸਟ ਲਿਖਤੀ ਵੀ ਵੇਖੋ ਜੀ, ਆਪੇ ਬਣੇ ਪ੍ਰਧਾਨ ਫਲਾਨਾ, ਇਹਨੇ ਮੋਰਚਾ ਖਰਾਬ ਕਰ ਦੇਣਾ ਵਾ, ਇਹਨੇ ਉਹ ਕਰ ਦੇਣਾ ਵਾ। ਜਦੋਂ ਇਹ ਕੀਤਾ, ਜੀਰੇ ਵਾਲੀ ਮੋਰਚਾ ਕਮੇਟੀ ਨੇ ਇਕੱਠੇ ਹੋ ਕੇ ਕਹਿਤਾ ਵੀ ਫੂਲ ਨੂੰ ਤਾਂ ਅਸੀਂ ਬੁਲਾਇਆ ਵਾ, ਸਾਡੇ ਕਹਿਣ ਤੇ ਬੋਲਿਆ ਉਹ। ਇਸ ਵਿਦਵਾਨ ਨੇ ਫਿਰ ਵੀ ਕੋਈ ਗਲਤੀ ਨਹੀਂ ਮੰਨੀ। ਤੀਜੀ ਗੱਲ ਆ ਗਈ ਹੁਣ ਵੀ ਇਹ ਇਹਨਾਂ ਦੇ ਪੱਲੇ ਕੀ ਆ। ਚਲੋ ਮੈਨੂੰ ਲੱਗਦਾ ਵਾ ਵੀ ਇਹ ਜਿਹੜੀਆਂ ਆਹ ਝੂਠੀਆਂ ਗੱਲਾਂ ਕਹੀਆਂ ਜਾਂਦੀਆਂ, ਉਹਦਾ ਸਾਡੇ ਕੇਡਰ ਤੇ ਅਸਰ ਨਹੀਂ ਪੈਂਦਾ। ਹੁਣ ਸਾਡੇ ਕੇਡਰ ਨੂੰ ਤਾਂ ਇੱਥੇ ਬੈਠੇ ਨੂੰ ਦਿਸਦਾ ਨਾ ਕਿੰਨੀਆਂ ਟਰਾਲੀਆਂ ਸਾਡੀਆਂ, ਫਿਰ ਸਾਨੂੰ ਕੋਈ ਕਵੇ ਤੁਹਾਡੀ ਇੱਕ ਵੀ ਨਹੀਂ, ਤੁਹਾਡੀਆਂ ਪੰਜ ਆ, ਤੁਹਾਡੀਆਂ ਦੋ, ਇਹਦੇ ਨਾਲ ਕੋਈ ਬੜਾ ਫਰਕ ਨਹੀਂ ਪੈਂਦਾ। ਪਰ ਇਹ ਜਿਹੜੀ ਅੰਨੀ ਵਿਰੋਧਤਾ ਵਾ, ਇਹ ਅੰਨੀ ਵਿਰੋਧਤਾ ਇਹ ਸਟੇਟ ਦੇ ਹੱਕ 'ਚ ਭੁਗਤ ਰਹੀ ਆ। ਉਹ ਬੰਦੇ ਦਾ ਪਿਛਲਾ ਰਿਕਾਰਡ ਵੀ ਇਹੋ ਜਿਹਾ ਹੀ ਆ, ਉਹ ਤੇ ਲੱਗਾ ਹੋਇਆ ਮਾਰਕ ਆ ਇੱਕ ਵੀ ਇਹ ਸਟੇਟ ਦਾ ਹੀ ਆ। ਹੁਣ ਵੀ ਉਹ ਉਸੇ ਦੇ ਹੱਕ 'ਚ ਭੁਗਤ ਰਿਹਾ ਵਾ। ਅੰਨੇ ਵਾਹ ਨਿੰਦਿਆ ਕਰਨੀ, ਅੰਨੇ ਵਾਹ ਗੱਲਾਂ ਕਰਨੀਆਂ। ਹਾਲਾਂਕਿ ਜਿਹੜੀਆਂ ਉਹਨਾਂ ਨੇ ਗੱਲਾਂ ਉਠਾਈਆਂ ਵਾ ਉਸ ਆਪਦੀ ਵੀਡੀਓ ਦੇ ਵਿੱਚ, ਉਹਨੇ ਕਿਹਾ ਵਾ ਵੀ ਪੰਧੇਰ ਨੇ ਜਾਂ ਫੂਲ ਹੁਣਾਂ ਨੇ ਜਿਹੜੀ ਕੋਈ ਅਧਿਕਾਰਤ ਕਮੇਟੀ ਸੀਗੀ ਐਸਕੇਐਮ ਦੀ, ਉਹਦੇ ਨਾਲ ਤਾਂ ਕੋਈ ਮੀਟਿੰਗ ਹੀ ਨਹੀਂ ਕੀਤੀ। ਹੁਣ ਉਹਨੂੰ ਬੇਵਕੂਫ ਨੂੰ ਇਹ ਨਹੀਂ ਪਤਾਗਾ ਵੀ ਕੁਲਵੰਤ ਸੰਧੂ, ਲੱਖੋਵਾਲ ਸਾਹਿਬ ਤੇ ਮਨਜੀਤ ਰਾਏ, ਇਹ ਕਮੇਟੀ ਦਾ ਗੱਲ ਕਰਨ ਵਾਸਤੇ ਬਣਾਈ ਸੀ ਤੇ ਇਹਦੇ ਨਾਲ ਅਸੀਂ ਦੋ ਮੀਟਿੰਗਾਂ ਕੀਤੀਆਂ। ਹੁਣ ਬਿਨਾਂ ਤੱਥਾਂ ਤੋਂ, ਬਿਨਾਂ ਕਿਸੇ ਸੱਚਾਈ ਦੇ ਪਤਾ ਹੋਣ ਅੰਨਾ ਵਿਰੋਧ ਕਰੀ ਜਾਣਾ, ਇਹ ਨਾ ਪੰਜਾਬ ਦੇ ਹੱਕ 'ਚ ਆ, ਨਾ ਕਿਸਾਨ ਜਥੇਬੰਦੀਆਂ ਦੇ ਹੱਕ 'ਚ ਆ, ਨਾ ਸੰਘਰਸ਼ ਦੇ ਹੱਕ 'ਚ ਆ। ਹਾਂ, ਉਹਨੂੰ ਚਾਰ ਵਿਊ ਮਿਲ ਸਕਦੇ ਆ, ਉਹ ਲੱਗਾ ਰਵੇ। ਅਸੀਂ ਤਾਂ ਸਗੋਂ ਸਪੈਸ਼ਲ ਆਪਦੇ ਬੰਦਿਆਂ ਨੂੰ ਬੋਲਿਆ ਵਾ, ਸਾਡੇ ਸਾਰੇ ਜਥੇਬੰਦੀ ਦੇ ਵਿੱਚ ਬਹੁਤ ਸੀ ਵੀ ਬਾਈ ਜਵਾਬ ਦਈਏ। ਉਹ ਮੈਂ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਦੇਖੋ ਆਪਾਂ ਸੰਘਰਸ਼ ਕਰ ਰਹੇ ਆ, ਆਪਾਂ ਕੰਮ ਲੱਗੇ ਹੋਏ ਆ, ਹੁਣ ਉਹ ਵਿਹਲਾ, ਉਹਨੇ ਕੁਛ ਤਾਂ ਕਰਨਾ ਹੀ ਆ ਨਾ, ਮੂੰਹ ਕੋਈ ਲਾਉਂਦਾ ਨਹੀਂ ਉਹਨੂੰ, ਕੋਈ ਕੰਮ ਤੇ ਨਹੀਂਗਾ, ਫਿਰ ਉਹ ਇਹੋ ਕੁਛ ਕਰ ਸਕਦਾ, ਉਹਨੇ ਕੋਈ ਨਹੀਂ ਇਹੋ ਕੁਛ ਹੀ ਕਰਨ ਦਿਓ, ਆਪਣਾ ਕੀ ਵਿਗੜ ਦੂਗਾ, ਕੁਛ ਨਹੀਂ ਵਿਗੜਦਾ।
ਉਹ ਤਾਂ ਕਹਿੰਦਾ ਜੀ, ਕਹਿੰਦਾ ਇਹਨਾਂ ਦੀ ਤਾਂ ਇਹੀ ਨੀਤੀ ਆ ਕਿ ਇਕੱਠੇ ਹੋਵੋ, ਟੱਕਰ ਮਾਰੋ, ਸਰਕਾਰ ਜ਼ਬਰ ਕਰੂਗੀ, ਗੋਲੀਆਂ ਚੱਲਣਗੀਆਂ, ਡਾਂਗਾ ਚੱਲਣਗੀਆਂ, ਸੱਟਾਂ ਲੱਗਣਗੀਆਂ, ਲੋਕ ਆਪੇ ਉੱਠੇ ਆਉਣਗੇ ਰੋਸ ਵਜੋਂ ਕਿ ਸਾਡੇ ਨਾਲ ਧੱਕਾ ਹੋ ਗਿਆ। ਕਹਿੰਦੇ ਇਹ ਨੀਤੀਆਂ ਨੇ ਇਹਨਾਂ ਦੀਆਂ, ਇਦਾਂ ਕਹਿ ਰਹੇ ਆ ਜੀ।
ਜੀਰੇ ਮੋਰਚੇ ਤੇ ਵੀ ਇਹਦਾ ਇਹੀ ਸਟੈਂਡ ਸੀ, ਇਹੀ ਕਹਿ ਰਿਹਾ ਸੀ ਵੀ ਆ ਫੂਲ ਹੁਣੀ ਖੋਰੂ ਪਾਊ ਲੱਗੇ ਮੂਹਰੇ, ਇਹ ਬੰਦੇ ਮਰਾਉਣਗੇ, ਫੈਕਟਰੀਆਂ ਨਹੀਂ ਬੰਦ ਹੁੰਦੀਆਂ। ਇਹਨਾਂ ਦਾ ਕਈ ਲੀਡਰ ਦਾ ਮੈਂ ਨਾਂ ਲੈ ਕੇ ਦੱਸ ਸਕਦਾ, ਮੇਰਾ ਛੱਡੋ, ਉੱਥੇ ਜਿਹੜੀ ਬੈਠੀ ਆ ਮੋਰਚਾ ਕਮੇਟੀ, ਉਹ ਤਾਂ ਕਿਸੇ ਜਥੇਬੰਦੀ ਨਾਲ ਨਹੀਂ, ਉਹ ਤਾਂ ਸਾਡੇ ਨਾਲ ਵੀ ਨਹੀਂ, ਉਹ ਤਾਂ ਸਧਾਰਨ ਲੋਕ ਆ ਨਾ। ਉਹਨਾਂ ਨੂੰ ਪੁੱਛੋ ਜਾ ਕੇ ਵੀ ਕਿਹੜੀ ਜਥੇਬੰਦੀ ਨੇ ਇੱਥੇ ਕਿਹੜਾ ਕਿਹੜਾ ਸਟੈਂਡ ਲਿਆ। ਇਹਦਾ ਉਦੋਂ ਵੀ ਕੁਝ ਬੰਦੇ ਸਾਡੇ ਕਹਿੰਦੇ ਸੀਗੇ ਵੀ ਟਰੀਟਮੈਂਟ ਪਲਾਂਟ ਤੇ ਮੰਨ ਜੋ, ਫਿਰ ਜਿਹੜੇ ਜਿਨ੍ਹਾਂ ਨੂੰ ਇਹ ਖੋਰੂ ਪਾਊ ਕਹਿੰਦੇ ਸੀ, ਅਸੀਂ ਤਾਂ ਬਾਈ ਫਿਰ ਝੱਲਿਆ ਵੀ, ਹਫਤਾ ਜਿੰਦਰਾ ਲੱਗਾ ਰਿਹਾ, ਸਾਰੇ ਪਰਿਵਾਰ ਤੇ ਪਰਚੇ ਵੀ ਕਰਾਏ, ਪਰ ਲੋਕਾਂ ਦੇ ਸਹਿਯੋਗ ਨਾਲ, ਸਾਰੇ ਤੁਹਾਡੇ ਵਰਗੇ ਭਰਾਵਾਂ ਦੇ ਸਹਿਯੋਗ ਨਾਲ, ਅਸੀਂ ਤਾਂ ਇਹ ਵੀ ਕਹਿੰਦੇ ਸਾਰੀਆਂ ਜਥੇਬੰਦੀਆਂ ਦੇ ਸਹਿਯੋਗ ਨਾਲ ਫੈਕਟਰੀ ਬੰਦ ਕਰਾ ਲਈ। ਪਰ ਅਗਵਾਈ ਤਾਂ ਖੌਰੂ ਪਾਊ ਵਾਲਿਆਂ ਨੇ ਕੀਤੀ ਨਾ ਉੱਥੇ, ਜਿਨ੍ਹਾਂ ਨੂੰ ਕਹਿੰਦੇ ਆ।
ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਜੀਰਾ ਸਾਹਿਬ, ਜਦੋਂ ਇੱਥੇ ਪ੍ਰਧਾਨ ਮੰਤਰੀ ਸਾਹਿਬ ਪਹੁੰਚੇ ਸੀਗੇ, ਜਿਨ੍ਹਾਂ ਦੀਆਂ 4 ਟਰਾਲੀਆਂ ਕਹਿੰਦਾ ਇੱਥੇ ਖੜੀਆਂ ਨੇ, ਉਹਨਾਂ ਨੇ ਉਹ ਫਿਰ ਉਹ ਵਾਪਸ ਮੋੜੇ ਸੀਗੇ, ਅੱਗੇ ਨਹੀਂ ਸੀ ਜਾਣ ਦਿੱਤੇ, ਉਹਨਾਂ ਨੂੰ ਉਹ ਨਹੀਂ ਦਿਖਦਾ।
ਤੁਸੀਂ ਉਦੋਂ ਦੀਆਂ ਇੰਟਰਵਿਊ ਕੱਢ ਕੇ ਦੇਖੋ, ਜਿਹੜੇ ਸਾਨੂੰ ਅੱਜ ਪਾਣੀ ਪੀ ਪੀ ਗਾਲਾਂ ਕੱਢਦੇ ਆ, ਉਹੀ ਬੰਦੇ ਉਦੋਂ ਵਾਹ ਵਾਹ ਲੈਣ ਵਾਸਤੇ, ਮੈਨੂੰ ਯਾਦ ਆ ਇੱਕ ਲੀਡਰ ਨੂੰ ਇਹਨਾਂ ਦੇ ਨੂੰ ਪੁੱਛ ਲਿਆ, ਹਾਂਜੀ ਤੁਸੀਂ ਉਦੋਂ ਮੌਕੇ ਤੇ ਮੌਜੂਦ ਸੀ? ਆਹ ਨਾ, ਹਾਂ ਮੈਂ ਮੌਜੂਦ ਸੀ। ਉਹ ਹਾਸੋ ਹੀ ਨਹੀਂ ਗੱਲਾਂ ਵੀ ਜਦੋਂ ਤੱਕ ਕੁਛ ਹੋ ਗਿਆ ਉਹਨੂੰ ਆਪਦੀ ਝੋਲੀ ਪਾਉਣਾ, ਤੇ ਜਦੋਂ ਵਿਹਲੇ ਆ ਉਦੋਂ ਉਹਨਾਂ ਬੰਦਿਆਂ ਨੂੰ ਗਾਲਾਂ ਕੱਢਣੀਆਂ ਜਿਨ੍ਹਾਂ ਦੇ ਸਿਰ ਤੇ ਵਾਹ ਵਾਹ ਲੈ ਰਹੇ ਆ। ਸੋ ਇਹ ਦੇਖੋ, ਇਹ ਨਾ ਕੁਝ ਲੋਕ ਇਹੋ ਜਿਹੇ ਆ ਜਿਹੜੇ ਇਹ ਸਮਝਦੇ ਆ ਵੀ ਸ਼ਾਇਦ ਅਸੀਂ ਇੰਨੇ ਵੱਡੇ ਵਿਦਵਾਨ ਆ ਕਿ ਸਾਰੇ ਅੰਦੋਲਨ ਸਾਡੇ ਅਨੁਸਾਰ ਚੱਲਣ ਫੇਰ ਜਿੱਤੇ ਜਾਣਗੇ। ਠੀਕ ਆ, ਜਦੋਂ ਬੰਦਾ ਕੰਮ ਕਰਦਾ ਵਾ, ਮੈਦਾਨ 'ਚ ਉਤਰਦਾ ਵਾ, ਉਹ ਤੋਂ ਗਲਤੀਆਂ ਵੀ ਹੁੰਦੀਆਂ ਵਾ, ਉਹ ਚੰਗਾ ਵੀ ਕਰਦਾ। ਪਰ ਇੱਕ ਗੱਲ ਚੰਗੀ ਆ, ਉਦੋਂ ਆਪਣੇ ਨੌਜਵਾਨ ਆਏ ਇੱਥੇ, ਉਹਨਾਂ ਨੇ ਕਿੰਨਾ ਭਿੜੇ ਆ, ਜਾਣ ਲੱਗੇ ਆਪਣੇ ਨਾਲ ਲੜ ਕੇ ਵੀ ਗਏ। ਹੁਣ ਆਪਾਂ ਉਹਨੂੰ ਕਹੀਏ ਵੀ ਇਹ ਗਦਾਰ ਆ, ਇਹ ਮਾੜੇ ਆ, ਫਲਾਨੇ ਆ, ਬਾਈ ਆਪਾਂ ਕਿਹੜਾ ਤਨਖਾਹ ਦਿੰਨੇ ਉਹਨਾਂ ਨੂੰ? ਮਰਜ਼ੀ ਨਾਲ ਲੜਨ ਆਏ ਆ ਨਾ, ਘਰੋਂ ਉੱਠ ਕੇ ਆਏ ਆ, ਰਿਸਕ ਤਾਂ ਲਿਆ, ਲੜ ਤਾਂ ਰਹੇ ਆ ਨਾ। ਅੱਜ ਸਾਨੂੰ ਗਾਲਾਂ ਕੱਢੀ ਜਾਂਦੇ ਆ, ਇਹਨਾਂ ਨੇ ਆਹ ਕਰਤਾ ਉਹ ਕਰਤਾ। ਬਾਈ ਘਰੋਂ ਉੱਠ ਕੇ ਲੜਨ ਤਾਂ ਆਏ ਆ, ਲੜ ਤਾਂ ਰਹੇ ਆ ਨਾ, ਘਰੇ ਤਾਂ ਨਹੀਂ ਬੈਠੇ ਰਜਾਈਆਂ 'ਚ ਕਮੈਂਟ ਤਾਂ ਨਹੀਂ ਕਰਦੇ, ਲੜ ਤਾਂ ਰਹੇ ਆ। ਹਾਂ, ਸੰਘਰਸ਼ ਚੱਲਦੇ ਤੋਂ ਗਲਤੀਆਂ ਹੋ ਗਈਆਂ, ਜੇ ਗਲਤੀ ਹੋ ਗਈ ਮੰਨ ਲਾਂਗੇ, ਪੰਜਾਬ ਦੇ ਲੋਕਾਂ ਮੂਹਰੇ ਮੰਨ ਲਾਂਗੇ, ਹੱਥ ਜੋੜ ਕੇ ਕਹਿ ਦਿਆਂਗੇ ਵੀ ਭਾਈ ਜਿੰਨੀ ਜੋਗੇ ਅਸੀਂ ਲੜੇ ਆ, ਆਹ ਗਲਤੀ ਹੋ ਗਈ ਭਾਈ ਮਾਫ ਕਰ ਦਿਓ, ਇਹਦੇ ਨਾਲ ਕੀ ਹੋਣ ਲੱਗਾ ਵਾ? ਪਰ ਇਹ ਜਿਹੜਾ ਦੂਜਾ ਵਾ ਵੀ ਜਮਾਂ ਕਾਲਾ ਪੇਂਟ ਕਰਕੇ ਵਿਖਾਉਣਾ, ਮੈਨੂੰ ਲੱਗਦਾ ਇਹ ਤਾਂ ਫਿਰ ਉਹ ਸਿੱਧਾ ਸਿੱਧਾ ਸਟੇਟ ਦੇ ਹੱਕ 'ਚ ਭੁਗਤਣ ਵਾਲੀ ਗੱਲ ਆ।
ਖੇਤੀਬਾੜੀ ਮੰਤਰੀ ਸਾਹਿਬ ਦਾ ਬਿਆਨ ਆਇਆ ਕਿ ਅਸੀਂ ਗੱਲਬਾਤ ਲਈ ਤਿਆਰ ਆ, ਇਹ ਮਸਲੇ ਦਾ ਜਲਦੀ ਕੋਈ ਨਾ ਕੋਈ ਗੱਲਬਾਤ ਨਾਲ ਹੱਲ ਕੱਢਣਾ ਚਾਹੀਦਾ। ਕਦੋਂ ਗੱਲਬਾਤ ਹੋਊਗੀ ਜੀ? ਕਦੋਂ? ਕੋਈ ਇਹ ਤਾਂ ਐਲਾਨ ਨਹੀਂ ਕੀਤਾ ਗਿਆ, ਬਿਆਨ ਇਦਾਂ ਦੇ ਆਉਂਦੇ।
ਦੇਖੋ ਹੁਣ ਗੇਂਦ ਉਹਨਾਂ ਦੇ ਪਾਲੇ 'ਚ ਆ, ਜਦੋਂ ਗੱਲ ਕਹਿਣਗੇ ਕਰ ਲਾਂਗੇ। ਇੱਥੇ ਦੇਖੋ ਤੁਸੀਂ ਕੱਲ ਸਾਡੇ ਪੰਜਾਬ ਦੀ ਕਿੱਡੀ ਮਹਾਨਤਾ ਵਾ, ਕੱਲ ਕੁਝ ਬਾਹਰਲੀਆਂ ਸਟੇਟਾਂ ਦੇ ਸਾਥੀ ਆਏ, ਬੜਾ ਮਾਣ ਵੀ ਹੁੰਦਾ ਗੱਲ ਸੁਣ ਕੇ। ਆਪਣੇ ਯੂਪੀ ਵਾਲੇ ਸੀਗੇ ਤੇ ਕੁਛ ਸੀਗੇ ਮੱਧ ਪ੍ਰਦੇਸ਼ ਵਾਲੇ, ਉਹ ਸਾਨੂੰ ਪਤਾ ਕੀ ਕਹਿ ਰਹੇ ਸੀ? ਕਹਿੰਦੇ ਵੀ ਅਸੀਂ ਇਹੋ ਜਿਹਾ ਅੰਦੋਲਨ ਨਹੀਂ ਦੇਖਿਆਗਾ, ਤੁਸੀਂ ਲੀਡਰ ਫ੍ਰੀ ਫਿਰ ਰਹੇ ਹੋ, ਤੁਹਾਨੂੰ ਕੋਈ ਫਿਕਰ ਨਹੀਂ ਲੰਗਰ ਕਿੱਥੋਂ ਆ ਰਿਹਾ, ਤੁਹਾਨੂੰ ਫਿਕਰ ਨਹੀਂ ਟਰਾਲੀਆਂ ਕਿੱਥੋਂ ਆ ਰਹੀਆਂ ਵਾ। ਵੀ ਪੰਜਾਬ ਇੱਕ ਕਮਾਲ ਦੀ ਚੀਜ਼ ਆ, ਵੀ ਸਾਡੇ ਤੋਂ ਉਧਰ ਹੁੰਦਾ ਨਹੀਂ ਇਹੋ ਜਿਹਾ। ਤੁਹਾਨੂੰ ਲੀਡਰਾਂ ਨੂੰ ਇਹ ਨਹੀਂ ਪਤਾ ਕਿੰਨੇ ਲੰਗਰ ਆ, ਕਿੱਥੋਂ ਆ ਰਹੇ ਆ, ਕੀ ਆ। ਸੋ ਇਹ ਸਾਡੇ ਬਾਬੇ ਨਾਨਕ ਦਾ ਚਲਾਇਆ ਹੋਇਆ ਸਿਸਟਮ ਆ ਨਾ ਜਿਹੜਾ, ਇਹ ਸਾਨੂੰ ਹਾਰਨ ਨਹੀਂ ਦਊਗਾ। ਅਸੀਂ ਆਰਾਮ ਨਾਲ ਬੈਠੇ ਆ, ਸਰਕਾਰ ਜਦੋਂ ਜੀ ਕਰੂਗਾ ਉਹਦਾ ਗੱਲ ਕਰ ਲੂਗੀ। ਮਸਲਾ ਨਿਬੇੜਨ ਵਾਸਤੇ ਆਏ ਆ, ਮਸਲੇ ਨੂੰ ਹੱਲ ਕਰਨ ਵਾਸਤੇ ਆਏ ਆ। ਜਦੋਂ ਕਹੂਗੀ, ਜਦੋਂ ਉਹਨਾਂ ਨੂੰ ਲੱਗੂਗਾ ਵੀ ਹੁਣ ਹੱਲ ਕਰ ਲੈਣਾ ਚਾਹੀਦਾ, ਉਦੋਂ ਆਪਾਂ ਕਰ ਲਾਂਗੇ।
ਹੁਣ ਅਗਲਾ ਫੈਸਲਾ ਜਿਹੜਾ ਆਉਣਾ ਜੀ, ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਜਾਣੀ ਆ, ਨੀਂਦਾਂ ਹਰਾਮ ਹੋ ਜਾਣੀਆਂ ਨੇ ਜੀ।
ਪਾਵਾਂਗੇ ਜੀ, ਪਾਵਾਂਗੇ, ਚਿੰਤਾ ਨਾ ਕਰੋ।
ਧੰਨਵਾਦ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਬਲਦੇਵ ਸਿੰਘ ਜੀਰਾ, ਜਿਨ੍ਹਾਂ ਨੇ ਕਿਹਾ ਕਿ ਅਸੀਂ ਮਸਲਾ ਹੱਲ ਕਰਨ ਦੇ ਲਈ ਆਏ ਹਾਂ, ਗੱਲਬਾਤ ਨਾਲ ਇਹ ਮਸਲਾ ਹੱਲ ਹੋਣਾ ਹੈ। ਜਦੋਂ ਸਰਕਾਰ ਕਹੂਗੀ ਉਦੋਂ ਅਸੀਂ ਗੱਲ ਕਰ ਲਾਂਗੇ। ਜਿਹੜੀ ਗੇਂਦ ਆ ਉਹ ਸਰਕਾਰ ਦੇ ਪਾਲੇ 'ਚ ਆ। ਸੋ ਆਉਣ ਵਾਲੀ ਜਿਹੜੀ ਵਿਉਂਤਬੰਦੀ ਆ, ਰਣਨੀਤੀ ਆ, ਉਹ ਅਜਿਹੀ ਤਿਆਰ ਕੀਤੀ ਗਈ ਆ ਕਿ ਸਰਕਾਰ ਦੇ ਪੈਰਾਂ ਥੱਲੇ ਅੱਗ ਮੱਚ ਜਾਣੀ ਆ, ਸਰਕਾਰ ਨੂੰ ਵਕਤ ਪੈ ਜਾਣਾ ਹੈ। ਸੋ ਕੀ ਰਣਨੀਤੀ ਆ ਉਹ ਵੀ ਸ਼ਾਮ ਨੂੰ ਜਾਂ ਕੱਲ ਪਤਾ ਲੱਗ ਜਾਣਾ ਹੈ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ।